ਮਿੱਤਰੋ ਦੇਖੋ, ਮਲਚਿੰਗ ਵਿਧੀ ਦੁਆਰਾ ਬੀਜੀ ਕਣਕ। ਇਹ ਸਾਡੇ ਚਾਚੇ ਨੇ ਬੀਜੀ ਹੋਈ ਆ, ਹੈਗੇ ਤਕਰੀਬਨ ਸੱਤ ਕਿੱਲੇ। ਟਰੈਕਟਰ ਦੇਖੋ ਕਿੰਨਾ ਤੇਜ਼ ਚੱਲ ਰਿਹਾ ਉੱਪਰ। ਕਈ ਵੀਰ ਕਹਿੰਦੇ ਨੇ ਇਕੱਠਾ ਹੋ ਜਾਂਦਾ ਦਾਣਾ, ਦੇਖ ਲਓ ਇੰਨੇ ਤੇਜ਼ ਟਰੈਕਟਰ ਚੱਲਣ 'ਚ ਵੀ ਦਾਣਾ ਨਹੀਂ ਇਕੱਠਾ ਹੋਇਆ, ਕੱਲਾ ਕੱਲਾ ਦਾਣਾ ਖੜਾ ਉੱਕਣੇ। ਇਹ ਤਾਂ ਯਾਰ ਆਪਣੇ ਹੱਥਾਂ ਛਿੱਟਾਂ ਮਾਰਨਾ। ਦੂਰਾ ਛਿੱਟਾ ਦੋਏ ਪਾਸੋਂ ਨੂੰ ਮਾਰਿਆ ਹੋਇਆ। ਹੁਣ ਤੁਸੀਂ ਆਪੇ ਦੇਖ ਲਓ ਵੀ ਖਰਚਾ ਕਿੰਨਾ ਕਾ ਮਲਚਿੰਗ ਵਿਧੀ ਵਾਲੀ 'ਚ। ਪਰਾਲੀ ਦੇ ਗਰੇ ਲੱਗੇ ਪਏ ਨੇ, ਸਭ ਬਾਹਰ ਨਿਕਲਿਆ ਦਾਣਾ ਦਾਣਾ। ਸਾਰਾ ਖੇਤ ਬਾਹਰ, ਕਣਕ ਬਾਹਰ ਅੱਜ। ਇੱਧਰ ਵੀ ਖੇਤ ਇਹ ਇੱਕੋ ਪਰਲੇ ਖੇਤਾਂ 'ਚ ਪਰਾਲੀ ਬਹੁਤ ਸੀਗੀ, ਉਹਦਾ ਬੰਦੇ ਦੇ ਗਲ ਗਲ ਸੀਗੀ ਜੀਰੀ। ਦੋ ਸੌ ਇੱਕੀ ਵੈਰਾਈਟੀ ਤੁਹਾਨੂੰ ਉਹ ਵੀ ਦਿਖਾਉਣੇ ਆ। ਪਹਿਲਾਂ ਤਾਂ ਆਹ ਦੇਖੋ, ਤਾਂ ਹੁਣ ਪਰਾਲੀ ਦੇਖੋ ਇੱਥੇ ਕਿੰਨੀ ਦਾ ਆਹ ਲੈ ਦੇਖੋ ਕਿੰਨੀ ਪਰਾਲੀ ਦੇ ਵਿੱਚੋਂ ਸਾਰੀ ਕਣਕ ਬਾਹਰ ਨਿਕਲੀ। ਇਹਨਾਂ ਨੇ ਪਾਇਆ ਪੰਤਾਲੀ ਕਿਲੋ ਬੀ, ਇੱਕ ਥੈਲਾ ਪਾਇਆ ਮਿੱਤਰੋ ਡਾਈ ਦਾ। ਇਹਨਾਂ ਨੂੰ ਸੱਤਵਾਂ ਸਾਲ ਐਤਕੀ ਮਲਚਿੰਗ ਵਿਧੀ ਵਾਲੀ ਉਹ ਕਣਕ ਬੀਜਦੇ ਨੂੰ। ਸਰੋਂ ਵੀ ਇਹਨਾਂ ਨੇ ਤਾਂ ਮਲਚਿੰਗ ਵਿਧੀ ਵਾਲੀ ਬੀਜੀ ਆ, ਛਿੱਟਾ ਮਾਰ ਕੇ ਕਟਰ ਫੇਰਤਾ ਸੀ, ਉਹ ਵੀ ਬਹੁਤ ਵਧੀਆ ਜੰਮੀ ਹੋਈ ਆ।